ਬਾਈ ਕਣਕ 'ਚ ਪੈ ਗਈ ਤੀ ਬਿਮਾਰੀ ਪੂਰੀ, ਕਹਿੰਦਾ ਕਿਆ ਹੈ ਪੂਰੀ?
ਚੂਹਾ।
ਬਾਈ ਜਿਹੜੇ ਸਾਡੇ ਬੰਦੇ ਨੇ ਚੂਹਾ ਮਗਰ ਲਾਇਆ ਆਪਣਾ, ਚੂਹਾ ਫੜ ਲੈ ਜੋ ਆ ਕੇ ਖੇਤ ਵਾਤੇ।
ਹਾਂ, ਜਿਹੜੇ ਨੇ ਇੱਧਰ ਨੂੰ ਛੱਡਿਆ ਆਪਣਾ ਆਪਣਾ ਬਾਈ ਲੈ ਜਾਓ।
ਪੂਰੀ ਕਿੰਨਾ ਕੁ ਭੜਾਂਗਾ ਹੈ?
ਭੜਾਂਗਾ ਬਹੁਤ ਕਰਿਆ ਸਾਲੀ ਤੱਗੀ ਸਾਰੇ ਚੱਕਤੀ।
ਆ ਦੇਖ ਵੀ ਬਿਜਲੀ ਲਸਕਦੀ ਆ, ਬੱਦਲ ਬੁਰੇ ਹਾਲ ਦੇਖੋ, ਡਰ ਲੱਗਦਾ ਬਾਈ। ਉਹ ਸਾਹਮਣੇ ਵਿਆਹ ਤਾਂ ਬਾਈ ਪੂਰੀ ਨਾਰੇ ਘਰ ਦੇ ਲਾਗ, ਵਿਆਹ ਵਾਲਿਆਂ ਦਾ ਔਖਾ ਹੋ ਜਾਂਦਾ ਉਦਾਂ ਬਾਈ ਇਹੋ ਜਿਹੇ ਮੀਂਹ 'ਚ। ਹਾਂ ਤੁਸੀਂ ਦੇਖ ਸਕਦੇ ਬਾਈ ਮੀਂਹ ਪੈਂਦਾ ਥੱਲੇ, ਕਿਣਮਣ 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 ਲੱਗ ਗਈਆਂ ਬਾਈ, ਵਧੇ ਰਿਹਾ ਸਾਰਾ ਪ੍ਰੋਗਰਾਮ ਖਰਾਬ ਹੋ ਜਾਂਦਾ, ਤੁਹਾਨੂੰ ਪਤਾ ਏ ਬਾਈ। ਮਸ਼ੀਨ ਦੀ ਮੌਜ ਬਹੁਤ ਹੈ, ਬਸ ਟਾਈਮ ਕੁਛ ਨਹੀਂ ਲੱਗਦਾ ਵੀ ਪੁਰਾਣੀ ਤੇ ਪੁਰਾਣੀ ਮਿੱਟੀ ਵੀ ਲਾ ਕੇ ਮਾਰਦੀ ਹੈ ਬਾਈ। ਲਓ ਜੀ ਬਾਈ 2-2.5 ਘੰਟੇ ਲੱਗੇ ਆ, ਪਰ ਤਸੱਲੀ ਕਰਾਤੀ ਐਨ, ਟਰੈਕਟਰ ਵੀ ਧੋਤਾ ਤੇ ਤਿੰਨੇ ਮੋਟਰਸਾਈਕਲ ਵੀ ਬਾਈ ਧੋ ਕੇ ਲਾਈਨ ਚ ਲਾਤੇ, ਐਨ ਚਮਕਾਤੇ, ਗੱਡੀ ਵੀ ਕਰਤੀ ਐਨ ਸਾਫ਼, ਬੁਰੇ ਜਿਹੇ ਲੱਗਦੇ ਤੇ ਬਾਈ, ਲੈ ਬਣਾਤੇ ਐਨ ਇੱਕ ਨੰਬਰ। ਬਾਈ ਕਣਕ 'ਚ ਪੈ ਗਈ ਤੀ ਬਿਮਾਰੀ ਪੂਰੀ, ਕਹਿੰਦਾ ਕਿਆ ਹੈ ਪੂਰੀ?
ਚੂਹਾ।
ਬਾਈ ਜਿਹੜੇ ਸਾਡੇ ਬੰਦੇ ਨੇ ਚੂਹਾ ਮਗਰ ਲਾਇਆ ਆਪਣਾ, ਚੂਹਾ ਫੜ ਲੈ ਜੋ ਆ ਕੇ ਖੇਤ ਵਾਤੇ।
ਹਾਂ, ਜਿਹੜੇ ਨੇ ਇੱਧਰ ਨੂੰ ਛੱਡਿਆ ਆਪਣਾ ਆਪਣਾ ਬਾਈ ਲੈ ਜਾਓ।
ਪੂਰੀ ਕਿੰਨਾ ਕੁ ਭੜਾਂਗਾ ਹੈ?
ਭੜਾਂਗਾ ਬਹੁਤ ਕਰਿਆ ਸਾਲੀ ਤੱਗੀ ਸਾਰੇ ਚੱਕਤੀ।
ਆ ਦੇਖ ਲਓ ਵੀ
ਇੱਕ ਅੱਧੀ ਖੱਡ ਨਹੀਂ ਨਾ ਹੈਗੀ, ਕਈ ਖੱਡਾਂ।
ਦੋ ਮੰਜਿਆਂ ਜਿੰਨੀ ਜਗ੍ਹਾ ਬਾਈ ਚੂਹੇ ਨੇ ਟੁੱਕ ਕੇ ਥੱਲੇ ਹੀ ਲਾਤੀ। ਪੂਰੀ ਸੀ ਫਲੈਟ ਤਾਂ ਨਹੀਂ ਹੈਗੀ ਕਿ ਚੂਹਾ ਏ?
ਨਹੀਂ ਨਹੀਂ, ਟਿਊਬਲਾਈਟ ਕਣਕ ਨੂੰ ਥੋੜਾ ਪੈਂਦੀ ਆ, ਜੀਰੀ ਨੂੰ ਹੁੰਦੀ।
ਆ ਦੇਖੋ ਚੂਹੇ ਨੇ ਬਾਈ ਕਿਹੜੇ ਹਿਸਾਬ ਨਾਲ ਭੜਾਂਗਾ ਕਰਿਆ ਪਿਆ ਇਹ ਵੀ ਇਹਦਾ ਸਾਈਡ 'ਤੇ ਘੁੰਮੇ ਆ ਵੀ ਇੱਕ ਵਾਰ ਪੂਰੀ ਵਿੱਚ ਘੁੰਮੇ ਤੇ ਪਤਾ ਲੱਗੂਗਾ ਨਾ ਵੀ ਸਾਰੀ ਕਣਕ ਮਾ।
ਚੂਹੇ ਨੇ ਵੱਢਿਆ ਸਾਰਾ ਤੇਰਾ। ਹਾਂ,
ਤਾਂ ਹੀ ਕਹਿੰਦੇ ਯਾਰ ਕਣਕ ਨੂੰ ਪਾਣੀ ਲਾਉਂਦੇ ਬਾਈ ਦੋ ਚਾਰ ਵਿੱਚ ਗੇੜੇ ਦੇ ਦੇ ਕਰੋ, ਚੂਹੇ ਦਾ ਪਤਾ ਲੱਗ। ਚੂਹਾ ਆਇਆ ਕਿੱਥੇ ਤੇ ਆਪਣੇ ਯਾਰ ਗੰਨੇ ਨਹੀਂ ਯਾਰ, ਹਨੇਰੀ ਤੂਫਾਨ ਆਏ ਤੇ ਮੀਂਹ ਆਏ ਤੇ ਜੜ ਨਹੀਂ ਹਟ ਗਿਆ, ਪਹਾੜਾ ਪੂੜਾ ਕਰੀ ਤੇ ਹਟ ਗਿਆ ਹੈਗਾ।
ਆ ਦੇ ਗੰਨੇ ਜੇ ਤੇ ਹੋਰ ਕਿੱਥੇ ਤੇ ਆਉਣਾ। ਯਾਦ ਨਹੀਂ ਦਾ ਹੈਗਾ, ਯਾਦ ਨਹੀਂ ਦਾ ਹੈਗਾ, ਯਾਦ ਨਹੀਂ ਦਾ ਹੈਗਾ।
ਪੂਰੀ ਮੈਂ ਇੱਕ ਦੇਖਿਆ ਜੇ ਗੱਡ ਕੇ ਦੋ ਕੁ ਮੀਂਹ ਪੈ ਜਾਵੇ ਨਾ ਚੂਹਾ ਮਰ ਜਾਂਦਾ ਹੈ, ਸਾਰੇ ਪਾਸੇ ਪਾਣੀ ਆ ਜਾਂਦਾ।
ਤੇ ਹੁਣ ਆਇਆ। ਹਾਂ, ਮਰ ਜਾਂਦਾ। ਹਾਂ,
ਹੁਣ 2 ਸਾਲ ਹੋ ਗਏ ਮੀਂਹ ਨਹੀਂ ਪਏ, ਹੁਣ ਅੱਜ ਬਾਈ ਰੱਬ ਕੁਛ ਵੀ ਕਰ ਸਕਦਾ, ਰਾਤ ਨੂੰ ਡਰ ਲੱਗਦਾ ਏ।
ਆ ਗਿਆ, ਆ ਗਿਆ, ਨੇਰ ਕੁੱਪ ਹੋ ਗਿਆ।
70% ਦੱਸਿਆ ਪਿਆ ਅੱਜ ਨੇਰ ਕੁੱਪ ਹੋ ਗਿਆ। ਅਸੀਂ ਚੱਲੇ ਹੁਣ ਰੋਪੜ ਦੇ ਇੱਕ ਦਵਾਈ ਲੈਣ। ਮਨ ਤਾਂ ਲੱਗਦਾ ਵੀ ਕਿਸੇ ਮੰਦਿਰ 'ਚ ਜਾ ਕੇ ਮੱਥਾ ਟੇਕ ਕੇ ਆਉਣਾ ਪੈਣਾ। ਇਹ ਮਹਾਰਾਜ ਆਪਣੇ ਚੂਹੇ ਰੱਖ, ਵੀ ਆਪਣੇ ਚੂਹੇ ਰੱਖ ਲੈ, ਸਾਨੂੰ ਬਖਸ਼ ਦੇ।
ਜੱਗੇ ਨੂੰ ਕਹੋ ਆਪਣੇ ਚੂਹਿਆਂ ਨੂੰ ਬੁਲਾਵੇ।
ਪੂਰੀ ਪਿੰਡ ਵੀ ਬਹੁਤ ਚੂਹਾ
ਉਹ ਮੈਂ ਕਹਿੰਦਾ ਫੜ ਕੇ ਇਹੀ ਛੱਡ ਕੇ ਜਾਂਦਾ ਹੋਣਾ ਕੜੱਕੀ 'ਚ।
ਜੱਗੇ ਦੇ ਘਰ ਕੋਲ,
ਹਾਂ, ਇਹ ਬੁਲਾਈ ਬੈਠਾ ਹੁੰਦਾ ਕੜੱਕੀ, ਇਹ ਛੱਡ ਕੇ ਇਹੀ ਜਾਂਦੇ ਫਿਰ।
ਜੱਗੇ ਨੂੰ ਲਾਂਭਾ ਦੇਣਾ ਬਾਈ, ਆਪਣੇ ਚੂਹੇ ਫੜ ਲਏ ਆ।
ਹਾਂ, ਇਹ ਛੱਡ ਕੇ ਇਹੀ ਆਪਾਂ ਹੁੰਮਿਆ ਪਏ ਤੇਰੇ ਸਾਡੇ ਫੜ ਹੁੰਦੇ। ਮੈਂ ਇਹਨਾਂ ਛੱਡ ਜੇ ਕਰਨੀ ਹੁਣ।
ਪੂਰੀ ਹੈ ਤਾਂ ਹੈ ਤਾਂ ਜੇ ਹੁਣ ਆਪਾਂ ਇਹਦਾ ਇਲਾਜ ਨਾ ਕਰੀਏ ਚੂਹੇ ਨੇ ਹੋਰ ਵੱਢੀ ਜਾਣੀ ਰੋਜ਼, ਡੇਲੀ ਬੜਾਂਗਾ ਕਰਨਾ ਇਹਨੇ,
ਇਹ ਤਾਂ ਵੱਢੀ ਜਾਣਾ ਇਹਦਾ ਬਾਈ, ਇਹਨੇ ਤਾਂ ਰੋਜ਼ ਵੱਢਣੀ ਰਾਤ ਨੂੰ। ਆ ਬੱਲ ਖਾਣੀ ਇਹਨੇ, ਬੱਲ ਖਾਣੀ ਇਹਨੇ, ਹੋਰ ਕੁਝ ਨਹੀਂ ਕਰਨਾ।
ਬੱਲ ਖਾਣੀ ਹੈ। ਦੇਖ ਲੈ ਹੈ ਕਿਆ ਚੀਜ਼ ਹੈ ਇਹ।
ਤਿੰਨ ਟੋਟੇ ਕਰ ਕਰਕੇ ਰੱਖੀ ਜਾਣੇ।
ਊਂ ਬਾਈ ਕਣਕ ਬਹੁਤ ਵਧੀਆ ਦੇਖਣੇ ਨੂੰ, ਕੱਦ ਕਾਠ, ਪਰ ਜਿਹੜਾ ਆਹ ਨੁਕਸਾਨ ਆ ਵਿੱਚ ਚੂਹਾ ਇੱਕ ਨਹੀਂ ਹੈਗਾ ਉਰੇ, ਚੂਹੇ ਕਈ ਆ ਦੇਖੋ ਖੱਡਾਂ।
ਆ ਦੇਖ ਤੈਨੂੰ ਆ ਗੰਨੇ ਜਿਹਦੇ ਬਣ ਗਏ। ਆ ਦੇ ਕਿੰਨੇ ਸਾਡੇ ਕਿੰਨੇ ਕੱਢ
ਹੈ ਹਾਂ ਇਹ ਬਾਈ ਚੂਹੇ ਦਾ ਇਲਾਜ ਇੱਕ ਹੈ, ਵੀ ਪਾਣੀ ਲਾ ਦਈਏ, ਪਾਣੀ ਤਾਂ ਨਹੀਂ ਲੱਗਦਾ ਬਾਈ, ਨੇਰ ਕੁੱਪੇ ਬਹੁਤ ਚੱਲਦਾ।
ਨਾ ਹੁਣ ਜਵੀ ਚ ਵੀ ਜਾਊਗਾ ਇਹਦੇ ਚ।
ਹੈਂ?
ਜਵੀ ਨੂੰ ਵੱਧ ਖਾਂਦਾ ਇਹ।
ਆਹ ਜਵੀ ਨੂੰ ਪੂਰੇ ਅੱਜ ਨੇਰ ਕੁੱਪ ਕਾਹਦੇ ਇੰਨਾ ਚੱਲਦਾ?
ਹਾਂ, ਜਵੀ ਆ ਗਿਆ ਬਸ ਹੁਣ ਹਨੇਰ ਕੁੱਪ ਗਿਆ।
ਆਪਣਾ ਪੈ ਜਾਓ ਕਹਿੰਦਾ ਅੱਧਾ ਘੰਟਾ ਲਾ ਕੇ ਲੇਟ ਜੋ।
ਤਾਂ ਕਹਿੰਦਾ ਆਪਣਾ ਰਾਸ਼ਨ ਖਾ ਕੇ ਲਿਟ ਜਾਓ, ਉੱਥੇ ਹੋਣਾ ਕਹਿੰਦਾ।
ਕੋਈ ਨਹੀਂ ਬਾਈ, ਰੱਬਾ ਘੰਟਾ ਖੰਡ ਦੇ ਰਹੇ, ਅਸੀਂ ਰੋਪੜ ਜਾ ਕੇ ਆਉਣਾ ਏ, ਉਹਦੇ ਬਾਅਦ ਮੈਂ ਜੋ ਮਰਜ਼ੀ ਕਰਦੀ। ਪੂਰੀ ਊਂ ਤਾਂ ਚੱਲ ਜਾਂਦਾ, ਵਿਆਹ ਚ ਔਖਾ ਹੋ ਜਾਂਦਾ ਇਹ ਜਿਹੇ ਚ।
ਵਿਆਹ ਯਾਰ ਲਾਗ ਵਿਆਹ ਹੈ ਆਪਣੇ ਘਰ ਦੇ ਵਿੱਚ ਸਮਝ ਲਾ।
ਹਾਂ ਬੀਕਾ ਭੋਡੀ ਨਾਲ ਬਾਈ ਗੁਆਂਢ ਚ ਵਿਆਹ ਏ, ਵੀ ਵਿਆਹ ਦਾ ਔਖਾ ਯਾਰ। ਉਹ ਲੱਗੀ ਬਿਜਲੀ ਲਸਕਣ ਹੈ ਲਾ ਦਾਈ ਦਾ ਕਰਤੱਵ ਕਰੂਗੀ ਬਾਈ।
ਆ ਦੇ ਲੱਗ ਗਈ ਫੋਟੋਆਂ ਖਿੱਚਣ, ਫੋਟੋਆਂ ਖਿੱਚਣ ਤਾਂ ਲੱਗ
ਜਿਹੜਾ ਇਹ ਮੀਂਹ ਹੈ ਤਕਰੀਬਨ ਵੀ ਟੋਟਲ ਸਾਰੇ ਨੇ ਪਾਣੀ ਲਾਤਾ ਤੇ ਮੀਂਹ ਦਾ ਨੁਕਸਾਨ ਇਹ ਹੈ, ਦੇਖ ਦੇਖ ਕੇ ਲਾਇਆ ਐ ਤਾਂ ਪੂਰੀ।
ਸਾਰਿਆਂ ਨੇ ਪਾਣੀ ਲਾ, ਹੁਣ ਤਾਂ ਨੁਕਸਾਨ ਆ। ਜਦ ਹੈ ਨਹੀਂ ਤਾਂ 20 ਦਿਨ 22 ਦਿਨ ਪਾਣੀ ਉਹਨੇ ਮੀਂਹ ਨਹੀਂ ਤਾਂ ਹੈਗਾ।
ਹਾਂ ਹਾਰ ਕੇ ਲਾਇਆ ਵੀ ਹੁਣ ਚਲੋ ਸਾਡੀ ਤਾਂ ਜਿੱਕਣਾ ਉਰੇ ਧਰਤੀ ਹੈ ਫੇਰ ਵੀ ਠੀਕ ਹੈ। ਲੈ ਭਾਈ ਹੂਟਰ ਦੇ ਦਿੱਤਾ, ਸਿਗਨਲ ਆ ਗਿਆ, ਫੋਟੋਆਂ ਲੱਗ ਗਿਆ ਖਿੱਚਣ, ਸਿਗਨਲ ਵੀ ਆ ਗਿਆ ਰੱਬ ਦਾ, ਕਹਿੰਦਾ ਆਪਣਾ ਬਚੋ।
ਫੋਟੋਆਂ ਤਾਂ ਲੱਗ ਗਿਆ ਖਿੱਚਣ।
ਪੂਰੀ ਡੰਗਰ ਡੁੰਗਰ ਤਾਂ ਬੰਨ ਤੇ ਅੰਦਰ ਬਸ ਠੀਕ ਆ, ਡੰਗਰਾਂ ਦਾ ਵੀ ਬਈ ਜ਼ਰੂਰੀ ਆ ਜਿਹਨੇ ਰੱਖੇ ਪਏ ਆ।
ਅੱਧੇ ਉਹਦਾ ਸਾਰਾ ਲਿਬੜਿਆ ਹੋਇਆ ਨਾ,
ਹਾਂ ਇੱਕ ਆ ਪੰਗਾ ਲੈ ਲਿਆ ਸੀ ਬੋਲਟ ਇੱਧਰ ਨੂੰ, ਹੁਣ ਇਹ ਨਿਕਲੂਗਾ ਕਿਵੇਂ? ਇਹ ਟੋਸ਼ਨ ਪਾਉਣਾ ਪਊਗਾ ਕਿ ਨਿਕਲ ਜੂਗਾ?
ਤਾਂ ਨਿਕਲ ਜਾਣਾ
ਪੂਰੀ ਕੁਆਂਟਲ ਦਾ ਹੋਣਾ ਇਹ।
ਹੋਊਗਾ, ਇੰਨਾ ਕਦਾ ਹੋਊਗਾ।
ਉਹ ਦੇਖੋ ਬਾਈ ਬੱਦਲ ਸਾਹਮਣੇ, ਉਹ ਥੋੜੀ ਬੱਦਲੀ ਜੀ ਦੀ ਬਾ ਘੇਰ ਲਈ ਉਹਨੇ। ਇਹ ਚੱਲ ਚੱਲ ਚੱਲ, ਪੈ ਗਿਆ ਟੋਚਨ। ਹਾਂ ਪੂਰੀ ਹੋ ਗਿਆ ਮਿਕਸ ਵਿੱਚ, ਵਾਧਾ ਜਾਂਦਾ।
ਹਾਂ, ਵੱਧਦਾ ਜਾਂਦਾ ਵਿੱਚ
ਹਵਾ ਜੀ ਵੀ ਚੱਲ ਵੀ ਬਾਈ ਇਧਰ ਨੂੰ ਮੰਡ ਕਰਨੀ ਤੇ ਤਾਂ ਸਿਗਨਲ ਦੇ ਦਿੱਤਾ। ਆਏ ਨੂੰ ਆਊਗਾ ਫੇ ਮੀਂਹ ਆਏ
ਆਏ ਆਉਂਦਾ। ਮੰਡ ਵਾਲਾ ਮੀਂਹ ਤਾਂ ਆਪਾਂ ਨੂੰ ਬਹੁਤ ਮਾੜਾ, ਮੰਡ ਵਾਲਾ ਮੀਂਹ ਹਟਦਾ ਨਹੀਂ ਆਪਣੇ,
ਤੇ ਬੱਖੀ ਬਾੜ ਮੀਂਹ ਹੈ।
ਇਹਦਾ ਹਟਦਾ ਨਹੀਂ
ਚੱਲ ਚੱਲੀਏ, ਪੂਰੀ ਹਵਾ ਵੱਧ ਗਈ ਆ, ਦੇਖ ਲੈ ਬੂਟਿਆਂ ਵਾ ਬਾਈ ਊਂ ਪੱਤਖਾਨਾ ਹੈ ਨਹੀਂ, ਡੰਡੇ ਹੀ ਰਹਿ ਗਏ।
ਹੁਣ ਤਾਂ।
ਹੁਣ ਨਵੇਂ ਸਿਰੇ ਤੇ ਆਉਣੇ ਆ। ਲਓ ਜੀ ਬਾਈ ਚੱਲ ਪਿਆ ਮੀਂਹ ਰਾਤ ਨੂੰ ਤੇ ਬੱਦਲ ਬਹੁਤ ਗੱਜਦਾ, ਗੜ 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 ਕਰਦਾ। ਲਓ ਜੀ ਬਾਈ ਚੱਲ ਪਿਆ ਮੀਂਹ ਵਾਲਾ ਕੰਮ ਰਾਤ ਨੂੰ। ਫੇਰ ਮੈਰ ਪੂਰੀ ਖੇਤ ਮਾ ਗੇੜਾ ਮਾਰ ਕੇ ਆਏ ਤੇ ਹਲੇ ਕਹਿੰਦੇ ਹੀ ਤੇ ਵੀ ਕਿਤੇ ਉਹੀ ਕੰਮ ਨਾ ਹੋ ਜਾਵੇ ਰਾਤ ਨੂੰ। ਦੇਖੋ ਬਿਜਲੀ ਕਿਹੜੇ ਹਿਸਾਬ ਨਾਲ ਉਹੀ ਸਾਈਡ ਤੇ ਆਇਆ ਬਾਈ, ਸੂਏ ਪਾਰ ਵਾਲੀ ਸਾਈਡ ਤੇ ਵੀ ਬਿਜਲੀ ਲਸਕਦੀ ਆ, ਬੱਦਲ ਬੁਰੇ ਹਾਲ ਦੇਖੋ, ਡਰ ਲੱਗਦਾ ਬਾਈ। ਉਹ ਸਾਹਮਣੇ ਵਿਆਹ ਤਾਂ ਬਾਈ ਪੂਰੀ ਨਾਰੇ ਘਰ ਦੇ ਲਾਗ, ਵਿਆਹ ਵਾਲਿਆਂ ਦਾ ਔਖਾ ਹੋ ਜਾਂਦਾ ਉਦਾਂ ਬਾਈ ਇਹੋ ਜਿਹੇ ਮੀਂਹ 'ਚ। ਹਾਂ ਤੁਸੀਂ ਦੇਖ ਸਕਦੇ ਬਾਈ ਮੀਂਹ ਪੈਂਦਾ ਥੱਲੇ, ਕਿਣਮਣ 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 ਲੱਗ ਗਈਆਂ ਬਾਈ, ਵਧੇ ਰਿਹਾ ਸਾਰਾ ਪ੍ਰੋਗਰਾਮ ਖਰਾਬ ਹੋ ਜਾਂਦਾ, ਤੁਹਾਨੂੰ ਪਤਾ ਏ। ਬਾਕੀ ਦੇਖਦੇ ਹੁਣ ਬਾਈ ਸਵੇਰੇ ਕਿਆ ਹੁੰਦਾ ਏ। ਤਾਂ ਤਕਰੀਬਨ ਸਾਰੇ ਪਾਸੇ ਘੁੰਮਵੀਂ ਬਿਜਲੀ ਲਸਕਦੀ ਆ ਬਾਈ। ਟਾਈਮ ਹਾਲੇ 8 ਵਜੇ ਦਾ ਹੋਇਆ, ਹੁਣ ਸਵੇਰੇ ਪਤਾ ਲੱਗੂਗਾ ਹਵਾ ਵੀ ਚੱਲਦੀ ਵੀ ਕਣਕਾਂ ਕਿਆ ਕਹਿੰਦੀ ਐ। ਇਹ ਮੌਸਮ ਖਰਾਬ ਹੈ ਬਾਈ ਬਹੁਤ। ਆਹ ਦੇਖੋ ਬਾਈ ਚੱਲੀਏ ਹੇਠਾਂ ਨੂੰ।
ਬਿਜਲੀ ਵੀ ਬਾਈ ਗਿਰਦੀ ਆ। ਆ ਹੁਣੇ ਲੱਗਿਆ ਬਾਈ, ਦੇਖੋ ਸਟਾਰਟਿੰਗ। ਲਓ ਜੀ ਬਾਈ, ਬਹੁਤ ਤੇਜ਼ ਬਿਜਲੀ ਗੜਕੀ, ਇੱਕੇ ਲੱਤ ਲਾਈਟ ਵੀ ਭੱਜ ਗਈ। ਉਹ ਪੰਮੂ ਸਿੰਘ ਬਾਹਰ ਆ ਗਿਆ। ਭੱਜ ਗਈ ਲਾਈਟ, ਭੱਜ ਗਈ ਓਏ, ਲਾਈਟ ਭੱਜ ਗਈ। ਕੱਛਾ ਪਾਈ ਫਿਰਦਾ ਨੇ, ਠੰਡ ਲਾਉਣੀ। ਦੇਖ ਲਓ ਬਾਈ, ਦੇਖ ਲਓ, ਨਿਆਣਿਆਂ ਨੂੰ ਜਦੇ ਪਤਾ ਲੱਗ ਜਾਂਦਾ ਏ। ਇਨਵੇਟਰ ਪਰ ਹੁਣ ਨੇ ਸੋਚਣਾ ਵੀ ਮੈਂ ਕਰ ਲਵਾਂ, ਮੈਂ ਨਹੀਂ, ਇਨਵੇਟਰ ਵਾਲਾ ਕੰਮ ਬੰਦ ਆ ਬਾਈ। ਵਾਈਫਾਈ ਵੀ ਚੱਲਦਾ, ਆਪਾਂ ਨੇ ਹੁਣ ਵਾਈਫਾਈ ਵਾਲਾ ਪਲੱਗ ਵੀ ਬਾਈ ਬੰਦ ਕਰ ਦੇਣਾ, ਕਿਉਂਕਿ ਮੌਸਮ ਬਹੁਤ ਖਰਾਬ ਆ ਬਾਈ। ਤੁਹਾਨੂੰ ਪਤਾ ਵਾਈਫਾਈ ਪਰ ਬਿਜਲੀ ਪੈਣ ਦੇ ਚਾਂਸ ਪੈ ਸਕਦੀ ਹੈ, ਰਿਸਕ ਬਹੁਤ ਹੈ। ਚੱਲ ਚੱਲ, ਆ ਗਿਆ। ਲਓ ਜੀ ਬਾਈ, ਗੁਰੂ ਘਰ ਆਏ ਆ ਤੇ ਸੇਵਾ ਚੱਲਦੀ ਨਿਸ਼ਾਨ ਸਾਹਿਬ ਦੀ। ਬਾਪੂ ਲੱਗਿਆ ਬਾਈ ਹਰੇਕ ਸਾਲ ਬਾਈ, ਬਾਪੂ ਤੇ ਆ ਮੁੰਡੇ। ਹਾਂਜੀ ਬਾਈ, ਹਰੇਕ ਸਾਲ ਇਹ ਸੇਵਾ ਚੱਲਦੀ ਹੈ?
ਹਾਂ ਜੀ ਹਾਂ, ਹਰੇਕ ਸਾਲ।
ਕਿੰਨੇ ਸਾਲ ਹੋ ਗਏ ਮੇਰੇ ਬਾਪੂ ਗੱਲ?
ਹੋਏ ਗਏ 5-6 ਸਾਲ ਤਾਂ ਸਾਨੂੰ ਹੋ ਗਏ ਜੀ।
5-6 ਸਾਲ ਬਾਈ ਇਹਨਾਂ ਨੂੰ ਹੋ ਗਏ। ਉਧਰ ਦੱਲੀ ਲੱਗਿਆ ਬਾਈ। ਤੇ ਜਿਹੜਾ ਇਹ ਸਿਸਟਮ ਹੈ ਬਾਈ, ਐਦਾਂ ਪਾਉਣੀ ਵਾਲਾ ਸਿਸਟਮ ਹੈ। ਦੱਲੀ, ਕੀ ਹਾਲ ਹੈ? ਠੀਕ ਹੈ। ਤੇ ਉੱਪਰ ਤੇ ਬਾਈ ਕਰਨਾ ਪੈਂਦਾ ਸਿਸਟਮ, ਇਹਦੇ ਵਿੱਚ ਬ੍ਰੇਕ ਸਿਸਟਮ ਆਪਣੇ ਆਪੇ ਹੈ ਬਾਈ। ਉਹ ਦੇਖੋ ਜੀ, ਮੈਂ ਕਹਿੰਦਾ 30 ਮੰਜ਼ਲ ਪਾਉਣਾ ਏ ਬਾਪੂ, ਉਹ ਹਿਸਾਬ ਨਾਲ ਜੇ ਦੇਖੀਏ ਤੇ ਹਰੇਕ ਸਾਲ ਇਹ ਹੋ ਜਾਂਦਾ ਬਾਈ। ਤੇ ਇੱਧਰ ਪੁਰਾਣਾ ਕੱਪੜਾ ਪਿਆ ਜੀ ਤੇ ਨਵਾਂ ਉੱਪਰ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੀ ਸਾਰਿਆਂ ਤੇ। ਲਓ ਜੀ ਬਾਈ, ਬਾਪੂ ਉੱਪਰ ਤੇ ਹੇਠਾਂ ਵੱਲ ਆ ਗਿਆ, ਕੰਮ ਗਿਆ ਫਤਿਹ। ਹੋ ਗਿਆ ਫਤਿਹ?
ਹਾਂਜੀ, ਫਤਿਹ ਹੋ ਗਈ।
ਹਾਂਜੀ।
ਚਲੋ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਹੋ ਗਿਆ ਫਤਿਹ ਜੀ?
ਫਤਿਹ ਹੋ ਗਿਆ ਜੀ, ਹਾਂਜੀ।
ਠੀਕ ਹੈ ਜੀ।
ਸਮਾਂ ਲੱਗਦਾ ਹੈ ਪਰ ਹੋ ਗਿਆ ਜੀ ਫਤਿਹ।
ਠੀਕ ਹੈ, ਠੀਕ ਹੈ ਜੀ।
ਇੱਧਰ ਕਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਸਾਹਿਬ, ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਪ੍ਰਸਨ ਲਾਗ ਰਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ।
ਲਓ ਜੀ ਬਾਈ, ਅੱਜ ਜਾਣਾ ਬਾਈ ਆਪਾਂ ਨੇ ਜਲੰਧਰ ਸ਼ਹਿਰ ਵੱਲ ਨੂੰ ਤੇ ਆਪਣਾ ਵੀਰ ਆਇਆ ਬਾਹਰ ਤੋਂ, ਬਿੱਲੂ ਸਰਪੰਚ, ਸਰਵੀ ਦਵਾਈ ਲੈਣ ਗਿਆ ਪਿਆ ਉਹਨਾਂ ਨੂੰ ਬਾਈ ਦਿੱਲੀ ਤੇ। ਉਹਨੇ ਸਿੱਧਾ ਉੱਥੇ ਆਉਣਾ ਹੈ, ਉੱਥੇ ਤੇ ਸਰਵੀ ਬਾਈ ਨੂੰ ਫਿਰ ਆਪਾਂ ਨੇ ਘਰ ਨੂੰ ਲੈ ਕੇ ਆਉਣਾ। ਤੇ ਸੰਦ ਭਾਂਡੇ ਬਾਈ ਸਾਰੇ ਗੰਦੇ ਹੋਏ ਪਏ ਤੇ ਮੋਟਰਸਾਈਕਲ ਵੀ ਦੇਖੋ ਕਿਆ ਹਾਲ ਹੋਇਆ ਪਤਾ। ਮਹਾ ਚੱਲ ਟਾਈਮ ਹੈਗਾ ਵੀ ਇਹਨਾਂ ਦਾ ਵੀ ਧੋਏ ਦਈਏ। ਇਹ ਹੋਇਆ ਟਰੈਕਟਰ ਹੋਇਆ, ਉਹ ਦੋਹੇ ਮੋਟਰਸਾਈਕਲ ਬੁਲਟ ਵੀ ਥੋੜ੍ਹੇ ਜਿਹੇ ਗੰਦੇ ਹੋਏ ਵੇ ਤੇ ਵੀ ਹੁਣ ਇਹ ਸਾਰੀਆਂ ਚੀਜ਼ਾਂ ਦਾ ਬਾਈ ਨੰਬਰ ਲਾ ਲੈਣਾ। ਵਿੱਚੇ ਥੋੜ੍ਹਾ ਜਿਹਾ ਗੱਡੀ 'ਤੇ ਪਾਣੀ ਮਾਰ ਦੇਣਾ, ਰਾਤ ਮੀਂਹ ਪੈ ਗਿਆ, ਇਹ ਵੀ ਵਿਚਾਰੀ ਪਿੱਛੇ ਪਿੱਛੇ ਤੇ ਗੰਦੀ ਹੋਈ ਵੀ ਹੈ, ਕੱਲਾ ਪਾਣੀ ਮਾਰ ਦੇਣਾ ਇਹਦੇ ਪਰ ਵੀ ਬਾਈ। ਕਹਿਣ ਦਾ ਭਾਵ ਵੀ ਸਾਰੀਆਂ ਚੀਜ਼ਾਂ ਇੱਕ ਵਾਰ ਧੋ ਲੈਣੀਆਂ ਬਾਈ। ਮਸ਼ੀਨ ਕਰ ਲਈ ਆਪਾਂ ਨੇ ਫਿੱਟ, ਟਾਈਮ ਕੋਈ ਨਹੀਂ ਲੱਗਦਾ ਬਾਈ ਮਸ਼ੀਨ ਕੋਲ, ਬਸ 20-25 ਮਿੰਟ ਦਾ ਹੀ ਟਾਈਮ ਹੈ। ਲਾਉਣ ਨੂੰ ਆ ਨਾ ਪਾਣੀ ਲੱਗਦਾ, ਬਾਲਟੀ ਲਈ ਭਰ ਆਪਾਂ ਨੇ ਬੈਨ ਓਕੇ ਰਿਪੋਰਟ ਕਰ ਦੇਣੀ। ਮਸ਼ੀਨ ਕਰੀ ਆਉਣ ਹੁਣ ਬਾਈ। ਮਸ਼ੀਨ ਦੀ ਮੌਜ ਬਹੁਤ ਹੈ, ਬਸ ਟਾਈਮ ਕੁਛ ਨਹੀਂ ਲੱਗਦਾ ਵੀ ਪੁਰਾਣੀ ਤੇ ਪੁਰਾਣੀ ਮਿੱਟੀ ਵੀ ਲਾ ਕੇ ਮਾਰਦੀ ਹੈ ਬਾਈ। ਇਹ 7500 8000 ਦੀ ਆਈ ਤੀ ਬਾਈ, ਲੁਧਿਆਣੇ ਤੇ ਲਿਆਂਦੀ ਸੀ, ਈਸਟਮੈਨ ਕੰਪਨੀ ਦੀ ਮਸ਼ੀਨ ਹੈ, ਨਜ਼ਾਰੇ ਪੂਰੇ ਆ। ਅੰਦਰ ਖਾ ਦਿੰਦੇ ਬਾਈ, ਈਸਟਮੈਨ ਕੰਪਨੀ ਦੀ ਮਸ਼ੀਨ ਹੈ, ਅੰਦਰ ਪਈ ਤੇ ਥੋੜੇ ਜਾਲੇ ਲੱਗ ਗਏ। ਹਾਂਜੀ, ਇੱਕ ਨੰਬਰ ਚੀਜ਼ ਹੈ ਬਾਈ ਈਸਟਮੈਨ ਕੰਪਨੀ ਦੀ। ਟੁੱਲੂ ਪੰਪ 'ਚ ਮੌਜ ਕਰਦੇ ਬਾਈ, ਇੱਕ ਵਾਰ ਲਾ ਕੇ ਨਜ਼ਾਰਾ। ਲਓ ਜੀ ਬਾਈ, 2-2.5 ਘੰਟੇ ਲੱਗੇ ਆ, ਪਰ ਤਸੱਲੀ ਕਰਾਤੀ ਐਨ। ਟਰੈਕਟਰ ਵੀ ਧੋਤਾ ਤੇ ਤਿੰਨੇ ਮੋਟਰਸਾਈਕਲ ਵੀ ਬਾਈ ਧੋ ਕੇ ਲਾਈਨ ਚ ਲਾਤੇ, ਐਨ ਚਮਕਾਤੇ, ਗੱਡੀ ਵੀ ਕਰਤੀ ਐਨ ਸਾਫ਼। ਬੁਰੇ ਜਿਹੇ ਲੱਗਦੇ ਤੇ ਬਾਈ, ਲੈ ਬਣਾਤੇ ਐਨ ਇੱਕ ਨੰਬਰ।
ਟਾਈਮ ਤਾਂ ਲੱਗਦਾ ਬਾਈ, ਪਰ ਤਸੱਲੀ ਹੋ ਜਾਂਦੀ। ਸਮਝ ਲਓ 100 ਰੁਪਈਆ ਚੱਲਦਾ ਇੱਕ ਮੋਟਰਸਾਈਕਲ ਦਾ ਬਾਈ, 300 ਦਾ ਇਹ ਕੰਮ ਹੋ ਗਿਆ, ਟਰੈਕਟਰ ਦਾ ਹੋ ਗਿਆ, ਟਰਾਲੇ 500-700 ਰੁਪਏ ਦਾ ਕੰਮ ਕਰਤਾ। ਮਸ਼ੀਨ ਦਾ ਇੰਨਾ ਫਾਇਦਾ ਬਾਈ ਉਹਦਾ, 500-700 ਰੁਪਏ ਦਾ ਕੰਮ ਨਿਬੇੜਤਾ ਉਹਨੇ ਆਪ ਹੀ। ਤੇ ਬਾਹਰ ਆਪ ਹੀ ਧੋਤਾ ਬਾਈ ਸਾਰੇ ਦਾ ਸਾਰਾ, ਜਿਹੜੀ ਮਿੱਟੀ ਮੁੱਟੀ ਤੀ ਐਨ ਬਾਹਰ ਤੱਕ ਕਰਤੀ ਤਸੱਲੀ। ਦੇਖੋ ਐਨ ਸਾਫ਼ ਕਰਤਾ ਬਾਈ ਚਾਰੇ ਪਾਸੇ ਨੂੰ, ਓਕੇ ਰਿਪੋਰਟ ਐਨ। ਲਓ ਜੀ ਬਾਈ, ਬੜੇ ਪਿੰਡ ਨੂੰ ਗੱਡੀ ਖਿੱਚੀ ਵੀ ਆ। ਪਤੰਗ ਲੈ ਲਏ ਬਾਈ, ਜਵਾਕਾਂ ਵਾਸਤੇ ਪਤੰਗ ਚਾਹੀਦੇ ਤੇ ਉਹਨਾਂ ਨੂੰ। ਤੇ ਬੰਗੇ ਤੇ ਕ੍ਰਾਸ ਹੋ ਗਏ ਬਾਈ ਵਿੱਚ ਵਾਲੀ ਸਾਈਡ ਨੂੰ। ਬੌਰੇ ਤੇ ਸਮਝ ਲਓ ਅੱਧੇ ਕੁ ਘੰਟੇ ਦਾ ਰਸਤਾ ਏ। ਟਾਈਮ ਜੇ ਨਾਲੇ ਬਾਈ ਪਹੁੰਚ ਜਾਣਾ। 5:30 ਵਜੇ ਕਹਿੰਦਾ ਰਾ ਵੀਰ ਵੀ ਉੱਥੇ ਆਪਾਂ ਨੇ ਆ ਜਾਣਾ, ਉਹ ਟਾਈਮ ਨਾਲ ਆਪਾਂ ਨੇ ਵੀ ਪਹੁੰਚ ਜਾਣਾ ਬਈ ਇੱਧਰ ਤੇ। ਥੋੜਾ ਜਿਹਾ ਬੰਗੇ ਤੱਕ ਬਾਈ ਡਬਲ ਰੋਡ ਹੈ, ਉਰੇ ਤੇ ਆ ਕੇ ਸਿੰਗਲ ਆ ਜਾਂਦਾ ਏ, ਤਾਂ ਕਰਕੇ ਥੋੜੀ ਜਿਹੀ ਭੀੜ ਪੈ ਜਾਂਦੀ ਹੈ। ਪਿੱਛੇ ਟਾਈਮ ਬਾਈ ਭੋਰਾ ਨਹੀਂ ਲੱਗਦਾ ਹੈਗਾ, ਮਸਾਂ ਹੀ ਅੱਧਾ ਘੰਟਾ ਲੱਗਦਾ ਰੋਪੜ ਤੇ, ਬਾਹੀ ਥੋੜਾ ਜਿਹਾ ਬਾਟ ਖਾਂਦੀ ਹੈ। ਉਹ ਸਿੰਗਲ ਰੋਡ ਆ ਬਾਈ, ਭੀੜ ਜ਼ਿਆਦਾ ਹੈ, ਵਿੱਚ ਫਾਟਕ ਵੀ ਆ ਜਾਂਦੇ ਕਈ ਵਾਰ। ਪਿਛਲੀ ਵਾਰ ਫਾਟਕ ਵੀ ਬੰਦ ਮਿਲਿਆ ਤਾਂ ਐਤਕੀ ਦੇਖਦੇ ਬਾਈ ਕੀ ਕਹਿੰਦਾ ਫਾਟਕ ਫਿਰ। ਲਓ ਜੀ ਬਾਈ, ਫਾਟਕ ਤਾਂ ਖੁੱਲ੍ਹਾ ਹੀ ਮਿਲਿਆ, ਲੱਗਦਾ ਵੀ ਹੁਣੇ ਖੁੱਲਿਆ ਜਿਹੜੇ ਹਿਸਾਬ ਨਾਲ ਭੀੜ ਹੈ। ਆਹ ਫਾਟਕ ਲੱਗ ਜਾਂਦਾ ਬਾਈ ਕਈ ਵਾਰ। ਗੱਡੀ ਬਾਈ ਨੀਵੀਂ ਹੈ, ਥੋੜ੍ਹੀ ਟੇਢੀ ਕਰਕੇ ਕੱਢਣੀ ਪੈਂਦੀ ਹੈ, ਕਈ ਵਾਰ ਥੱਲੇ ਲੱਗ ਜਾਂਦੀ ਹੈ, ਕਿਉਂਕਿ ਇਹ ਕਾਫੀ ਉੱਚਾ ਬਣਾਇਆ ਹੁੰਦਾ ਜਿਹੜਾ ਰੇਲਵੇ ਸਟੇਸ਼ਨ ਦੇ ਫਾਟਕਾਂ ਤੇ ਬਣਿਆ ਹੁੰਦਾ ਰੈਂਪ 'ਚ, ਟੇਢੀ ਕਰਕੇ ਨਿਕਲ ਜਾਂਦੀ ਹੈ ਵਾ, ਫਿਰ ਟੈਨਸ਼ਨ ਫਰੀ ਹੈ। ਬਾਕੀ ਬਾਈ ਉੱਦਾਂ ਰੋਡ ਵਧੀਆ ਏ ਸਾਰੇ, ਇੱਧਰ ਨੂੰ ਨਵੇਂ ਸ਼ਹਿਰ ਕੰਨੀ ਨੂੰ, ਜੇ ਜਲੰਧਰ ਆਉਣਾ ਜਾਂ ਕਿਤੇ ਵੀ ਆਉਣਾ ਏ, ਟਾਪੋ ਟਾਪ ਬੰਦਾ ਪਤਾ ਹੀ ਨਹੀਂ ਲੱਗਦਾ ਬਾਈ ਕਿੱਦਾਂ ਆ ਜਾਂਦਾ। ਤੇ ਜਲੰਧਰ ਨੂੰ ਜਾਣਾ ਤਾਂ ਜਮਾਂ ਹੀ ਅੰਮ੍ਰਿਤਸਰ ਵਾਲਾ ਰੋਡ ਜਿਹੜਾ ਹੈਗਾ ਬਾਈ, ਐਨ ਇੱਕ ਨੰਬਰ ਰੋਡ ਹੈ। ਲਓ ਜੀ ਬਾਈ, ਮੁੜ ਕੇ ਪਿੰਡ ਆ ਗਏ ਤੇ ਵੀਰ ਨੂੰ ਲੈ ਕੇ, ਤੇ ਟਾਈਮ ਬਾਈ ਆਉਣ ਨੂੰ ਵੀ ਕਾਫੀ ਲੱਗ ਗਿਆ, ਲੇਟਾਂ ਹੀ ਪੈ ਗਏ ਤੇ ਤੁਹਾਨੂੰ ਪਤਾ ਹੀ ਹਨੇਰੇ 'ਚ ਫਿਰ ਟ੍ਰੈਫਿਕ ਜ਼ਿਆਦਾ ਹੁੰਦੀ ਹੈ, ਥੋੜ੍ਹਾ ਜਿਹਾ ਹੌਲੀ ਆਉਣਾ ਪੈਂਦਾ ਏ। ਫਿਰ ਵੀ ਟਾਈਮ ਗੇਲੇ ਘਰੇ ਆ ਗਏ ਬਾਈ। ਦੇਖ ਲਓ, ਤੁਹਾਡੇ ਪਰ ਰੁਕੇ ਬਾਈ ਇੱਕ ਜਗ੍ਹਾ ਬਰਗਰ ਲੈਣੇ ਆ, ਚੱਲਦੇ ਤੇ ਵਰਮ ਘਰ ਨੂੰ। ਸਾਹਮਣੇ ਚੱਲੇ ਆ ਗੁਰਦੁਆਰੇ, ਗੁਰੂ ਘਰ ਕੋਲ।